ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਫਲਗੁਨ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਆਪਾਂ ਸੰਗਰਾਂਦ ਦੇ ਦਿਹਾੜੇ ਤੇ ਫੱਗਣ ਦੇ ਮਹੀਨੇ ਦੀ ਵਿਚਾਰ ਕਰਨ ਲੱਗੇ ਹਾਂ, ਜਿੰਨੀ ਕੁ ਗੁਰੂ ਸਾਹਿਬ ਜੀ ਨੇ ਸੋਝੀ ਬਖਸ਼ੀ ਆ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਫੱਗਣ ਦੇ ਮਹੀਨੇ ਨੂੰ ਸੰਬੋਧਨ ਕਰਕੇ ਦੱਸਦੇ ਹਨ ਕਿ ਇਸ ਮਹੀਨੇ ਕੜਾਕੇ ਦੀ ਠੰਡ ਦੇ ਮਗਰੋਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਯਾਨੀ ਕਿ ਖੁਸ਼ੀ ਦੀ ਬਹਾਰ ਆਉਂਦੀ ਹੈ। ਤੇ ਜੋ ਇਸ ਸੰਸਾਰ ਦੇ ਲੋਕ ਹੈ, ਇੱਕ ਦੂਜੇ ਤੇ ਰੰਗ ਡੋਲ੍ਹ ਕੇ, ਰੰਗ ਪਾ ਕੇ ਖੁਸ਼ੀਆਂ ਮਨਾਉਂਦੇ ਹਨ ਇਸ ਮਹੀਨੇ ਦੇ ਵਿੱਚ। ਪਰ ਮੇਰੇ ਗੁਰੂ ਨੇ ਇਸ ਮਹੀਨੇ ਵਿੱਚ ਦੱਸਿਆ ਕਿ ਇੱਕ ਦੂਜੇ ਤੇ ਰੰਗ ਪਾ ਕੇ, ਰੰਗ ਡੋਲ੍ਹ ਕੇ ਖੁਸ਼ੀਆਂ ਮਨਾਉਣੀਆਂ, ਇਹ ਖੁਸ਼ੀ ਨਹੀਂ ਹੈ। ਜੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਨੂੰ ਪੈਦਾ ਕਰਨਾ ਨਾ, ਵੈਸੇ ਤਾਂ ਜਦੋਂ ਆਪਾਂ ਆਨੰਦ ਨੂੰ ਬੋਲਦੇ ਹਾਂ ਨਾ, ਜਿਹੜੇ ਆਪਾਂ ਆਮ ਜੀਵ ਹਾਂ, ਅਸੀਂ ਪਤਾ ਕੀ ਕਰਦੇ ਹਾਂ, ਜੇ ਸਾਨੂੰ ਕੋਈ ਚੰਗੀ ਵਸਤੂ ਕੋਈ ਮਿਲ ਗਈ, ਅਸੀਂ ਤਾਂ ਵੀ ਕਹਿ ਦਿੰਦੇ ਬੜੇ ਆਨੰਦ 'ਚ ਆ ਯਾਰ। ਇਹ ਤਾਂ ਬੜੀ ਵੱਡੀ ਗੱਲ ਹੈ। ਕਈ ਵਾਰੀ ਘਰੇ ਆਪਣੇ ਆਮ ਜਿਹੀ ਗੱਲ ਹੈ ਕਿ ਘਰੇ ਪ੍ਰਸ਼ਾਦੇ ਸਵਾਦ ਬਣਾ ਲਈਏ, ਸਬਜ਼ੀ ਸਵਾਦ ਬਣ ਗਈ, ਤੇ ਆਪਾਂ ਸਬਜ਼ੀ ਨੂੰ ਖਾ ਕੇ ਵੀ ਕਹਿ ਦਿੰਦੇ ਵੀ ਆਨੰਦ ਆ ਗਿਆ। ਪਰ ਜਦੋਂ ਆਪਾਂ ਗੁਰੂ ਤੋਂ ਪੁੱਛਦੇ ਨਾ ਵੀ ਆਨੰਦ ਕੀ ਹੈ, ਤੇ ਗੁਰੂ ਜੀ ਕਹਿੰਦੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ। ਆਪਾਂ ਤਾਂ ਆਨੰਦ ਆਨੰਦ ਹਰੇਕ ਚੀਜ਼ ਨੂੰ ਕਹੀ ਜਾਂਦੇ ਹਾਂ। ਸਬਜ਼ੀ 'ਚ ਵੀ ਸਾਨੂੰ ਤਾਂ ਆਨੰਦ ਦਿਖਦਾ, ਜੇ ਚੰਗੀ ਕੋਈ ਵਸਤੂ ਲੈ ਲਈ, ਉਹਦੇ 'ਚ ਵੀ ਆਪਾਂ ਨੂੰ ਕਹਿ ਦਿੰਦੇ ਕਿ ਆਨੰਦ ਆ ਯਾਰ। ਪਰ ਗੁਰੂ ਕਹਿੰਦੇ, ਪਾਤਸ਼ਾਹ ਜੀ ਕਹਿੰਦੇ, ਗੁਰੂ ਹੀ ਦੱਸ ਸਕਦਾ ਵੀ ਆਨੰਦ ਕੀ ਹੈ। ਪਾਤਸ਼ਾਹ ਜੀ ਕਹਿੰਦੇ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਤਾਂ ਕਿ ਇਹ ਆਪਾਂ ਜਿਹੜੀ ਗੁਰੂ ਤੋਂ ਹੀ ਆਨੰਦ ਦੇ ਬਾਰੇ ਜਾਣ ਸਕਦੇ ਹਾਂ, ਤੇ ਤਾਂ ਗੁਰੂ ਕਿਰਪਾ ਕਰੇ ਤਾਂ। ਪਾਤਸ਼ਾਹ ਜੀ ਨੇ ਫਲਗਣ ਦੇ ਮਹੀਨੇ ਵਿੱਚ ਇਹੀ ਸਾਨੂੰ ਸਮਝਾਇਆ ਹੈ, ਫਲਗਣ ਆਨੰਦ ਉਪਾਰਜਨਾ। ਉਹ ਆਨੰਦ ਆਪਣੇ ਅੰਦਰੋਂ ਪ੍ਰਗਟ ਹੋਵੇਗਾ, ਪਰ ਪ੍ਰਗਟ ਹੋਵੇਗਾ ਕਿਵੇਂ? ਹਰ ਸੱਜਣ ਪ੍ਰਗਟੇ ਆਏ। ਤੇ ਉਹ ਪਹਿਲਾਂ ਆਪਾਂ ਪ੍ਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜਨਾ ਪਵੇਗਾ, ਕਿਉਂਕਿ ਜਦੋਂ ਆਪਾਂ ਗੁਰੂ ਦੀ ਸ਼ਰਨ 'ਚ ਪੈਂਦੇ ਹਾਂ ਨਾ, ਫੇਰ ਆਪਣਾ ਮਿਲਾਪ ਹੁੰਦਾ। ਅੱਗੇ ਜਾ ਕੇ ਇਹੀ ਕਹਿੰਦੇ ਵੀ ਜਦੋਂ ਆਪਾਂ ਗੁਰੂ ਦੇ ਨਾਲ ਮਿਲਣਾ ਤੇ ਮਿਲਣ ਦੀ ਵਿਧੀ ਕੀ ਹੈ, ਪਾਤਸ਼ਾਹ ਜੀ ਦੱਸਦੇ ਆ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਹੁਣ ਪ੍ਰਮਾਤਮਾ ਨੂੰ ਅੰਦਰ ਪ੍ਰਗਟ ਕਰਨ ਦੇ ਲਈ ਗੁਰੂ ਦੀ ਸ਼ਰਨ ਪੈਣਾ ਪੈਣਾ। ਜਦੋਂ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਪੈਵਾਂਗੇ ਨਾ, ਫਿਰ ਆਪਣੀ ਮੱਤ ਛੱਡ ਕੇ ਗੁਰੂ ਦੀ, ਜੋ ਗੁਰੂ ਕਹਿ ਰਿਹਾ ਉਹਨੂੰ ਜ਼ਿੰਦਗੀ ਦੇ ਵਿੱਚ ਢਾਲ ਕੇ ਉਹਦੇ ਅਨੁਸਾਰ ਆਪਾਂ ਜ਼ਿੰਦਗੀ ਦਾ ਜਿਉਣਾ ਕਰਾਂਗੇ। ਕਿਉਂਕਿ ਗੁਰੂ ਪਾਤਸ਼ਾਹ ਜੀ ਕਹਿੰਦੇ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਜਦੋਂ ਆਪਾਂ ਗੁਰੂ ਦੀ ਮੱਤ ਨੂੰ ਲੈ ਕੇ ਆਪਣੇ ਜੀਵਨ ਦੇ ਵਿੱਚ ਚੱਲਾਂਗੇ, ਭਲਿਓ ਸੱਚ ਕਰਕੇ ਜਾਣਿਓ, ਅੱਗੇ ਫਿਰ ਪਾਤਸ਼ਾਹ ਜੀ ਕਹਿੰਦੇ, ਸੇਜ ਸੁਹਾਵੀ ਸਰਬ ਸੁੱਖ, ਹੁਣ ਦੁੱਖਾਂ ਨਾਹੀ ਜਾਏ। ਤੇ ਜਦੋਂ ਆਪਾਂ ਗੁਰੂ ਦੀਆਂ ਗੱਲਾਂ ਜ਼ਿੰਦਗੀ ਦੇ ਵਿੱਚ ਢਾਲ ਲੈਂਦੇ ਹਾਂ ਨਾ, ਹੁਣ ਜਦੋਂ ਪ੍ਰਮਾਤਮਾ ਨਾਲ ਫਿਰ ਮਿਲਾਪ ਹੋ ਜਾਂਦਾ ਹੈ, ਜਦੋਂ ਆਪਾਂ ਉਹਦੀਆਂ ਗੱਲਾਂ ਤੇ ਚੱਲਦੇ ਹਾਂ। ਕਿਹਦੇ ਰਾਹੀਂ ਮਿਲਾਪ ਹੋਇਆ? ਸੰਤ ਸਹਾਈ RAM ਕੇ। ਸੰਤ ਦਾ ਮਤਲਬ ਇੱਥੇ ਗੁਰੂ ਹੈ। ਕਰ ਕਿਰਪਾ ਦੀਆ ਮਿਲਾਏ। ਹੁਣ ਮਿਲਾਪ ਹੋ ਗਿਆ ਨਾ, ਤੇ ਹੁਣ ਜਦੋਂ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ ਤੇ ਆਪਣੇ ਹਿਰਦੇ ਦੀ ਸੇਜ ਹੈ ਨਾ, ਉਹ ਸਾਰੀ ਸੁੱਖਾਂ ਦੇ ਨਾਲ ਭਰ ਜਾਂਦੀ ਹੈ ਤੇ ਦੁੱਖਾਂ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਇਹ ਸੁੱਖ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇਹ ਗੱਲ ਇੱਕ ਯਾਦ ਰੱਖਿਓ ਜ਼ਿੰਦਗੀ ਦੇ ਵਿੱਚ, ਜਿਹੜਾ ਸੁੱਖ ਹੈ ਨਾ, ਉਹ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਔਰ ਇਹ ਸਦੀਵੀ ਸੁੱਖ ਹੈ, ਫਿਰ ਇਹ ਕਦੇ ਖਤਮ ਨਹੀਂ ਹੁੰਦਾ। ਜਿਸ ਨੂੰ ਬਾਣੀ ਦੇ ਵਿੱਚ ਗੁਰੂ ਨੇ ਕਿਹਾ, ਨਾਨਕ ਭਗਤਾ ਸਦਾ ਵਿਗਾਸ। ਫਿਰ ਇਹ ਹਮੇਸ਼ਾ ਵਿਗਾਸ ਬਣਿਆ ਰਹਿੰਦਾ ਹੈ। ਪਰ ਇਹ ਪ੍ਰਾਪਤ ਹੁੰਦਾ ਕਿਹਨਾਂ ਨੂੰ? ਅੱਗੇ ਜਾ ਕੇ ਗੁਰੂ ਪਾਤਸ਼ਾਹ ਜੀ ਫਿਰ ਇਹ ਬਖਸ਼ਿਸ਼ ਕਰਦੇ ਹਨ, ਇਸ ਪੁੰਨੀ ਵਡ ਭਾਗਨੀ ਵਰ ਪਾਇਆ ਹਰ ਰਾਏ। ਹੁਣ ਇਹ ਮਨ ਦੀਆਂ ਸਾਰੀਆਂ ਆਸਾਵਾਂ ਪੂਰੀਆਂ ਹੋ ਜਾਂਦੀਆਂ ਹਨ। ਪਰ ਇੱਕ ਗੱਲ ਯਾਦ ਰੱਖਿਓ ਭਲਿਓ, ਇਹ ਆਸਾਵਾਂ ਉਹਨਾਂ ਜੀਵ ਆਤਮਾ ਦੀਆਂ ਪੂਰੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਵੱਡੇ ਭਾਗ ਬਣ ਜਾਂਦੇ ਹਨ। ਤੇ ਵੱਡੇ ਭਾਗ ਬਣਾਉਣ ਦੇ ਲਈ ਸਾਨੂੰ ਗੁਰੂ ਦੀ ਸ਼ਰਨ ਪੈਣਾ ਪਵੇਗਾ, ਆਪਣੇ ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆਉਣੀ ਪਵੇਗੀ, ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਆਪਣੇ ਮਨ ਨੂੰ ਜੋੜਨਾ ਪਵੇਗਾ, ਫੇਰ ਹੋਵੇਗਾ ਵਰ ਪਾਇਆ ਹਰ ਰਾਏ। ਫਿਰ ਜਦੋਂ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ, ਫਿਰ ਕੋਈ ਵੀ ਮਨ ਦੀ ਇੱਛਾ ਨਹੀਂ ਰਹਿੰਦੀ, ਉਸ ਨੂੰ ਰੱਬ ਦਾ ਭਾਣਾ ਮਿੱਠਾ ਲੱਗਣ ਲੱਗ ਜਾਂਦਾ ਹੈ, ਉਹ ਸਹਿਜ ਦੀ ਅਵਸਥਾ ਵਿੱਚ ਬਣ ਜਾਂਦੀ ਹੈ। ਫਿਰ ਉਸਦੇ ਲਈ ਪਰਮਾਤਮਾ ਦਾ ਨਾਮ ਹੀ ਸਭ ਕੁਝ ਹੋ ਜਾਂਦਾ ਹੈ। ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਇਹ ਗੁਰੂ ਜੀ ਫਿਰ ਬਾਣੀ 'ਚ ਦੱਸਦੇ ਹਨ, ਕਹਿੰਦੇ ਸਭਾ ਇੱਛਾ ਪੂਰੀਆਂ, ਜਿਨ੍ਹਾਂ ਨੇ ਉਸ ਅਪਹੁੰਚ ਪਰਮਾਤਮਾ ਦੇ ਮਿਲਾਪ ਹੋ ਜਾਂਦਾ ਹੈ, ਫਿਰ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ।
ਮਿਲ ਸਈਆਂ ਮੰਗਲ ਗਾਵਈ, ਗੀਤ ਗੋਬਿੰਦ ਅਲਾਏ। ਹੁਣ ਜੀਵ ਇਸਤਰੀ ਆਪਣੀਆਂ ਸਹੇਲੀਆਂ ਦੇ ਨਾਲ, ਸਖੀਆਂ ਦੇ ਨਾਲ ਮਿਲ ਕੇ ਉਸ ਪਰਮਾਤਮਾ ਦੇ ਗੀਤ ਗਾਉਂਦੀ ਹੈ। ਉਸਦੀ ਜ਼ਿੰਦਗੀ ਦੇ ਵਿੱਚ ਇੱਕ ਆਨੰਦ ਪੈਦਾ ਹੋ ਜਾਂਦਾ ਹੈ। ਫਿਰ ਉਹ ਜੀਵ ਆਤਮਾ ਇਸ ਅਨੁਭਵ ਤੇ ਪਹੁੰਚਦੀ ਹੈ, ਹਰ ਜਿਹਾ ਅਵਰ ਨਾ ਦਿਸੀ, ਕੋਈ ਦੂਜਾ ਲਵੇ ਨਾ ਲਾਏ। ਉਹਨੂੰ ਸਮਝ ਲੱਗ ਗਈ ਹੈ ਕਿ ਪ੍ਰਮਾਤਮਾ ਵਰਗਾ ਹੋਰ ਕੋਈ ਦੂਜਾ ਨਹੀਂ। ਸਭ ਇੱਛਾਵਾਂ ਦਾ ਮਾਲਕ, ਸਾਰੀਆਂ ਖੁਸ਼ੀਆਂ ਦਾ ਮਾਲਕ, ਸਾਰੀਆਂ ਦਾਤਾਂ ਦਾ ਮਾਲਕ ਉਹ ਪਰਮਾਤਮਾ ਹੈ। ਮੈਂ ਇੱਥੇ ਇੱਕ ਗੱਲ ਹੋਰ ਸਾਂਝੀ ਕਰਦਾ ਜਾਵਾਂ, ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਛੱਡ ਕੇ ਤੇ ਗੁਰੂ ਦੀ ਸ਼ਰਨ ਨੂੰ ਛੱਡ ਕੇ ਇੱਧਰ ਉੱਧਰ ਤੁਰੇ ਫਿਰਦੇ ਆ ਨਾ, ਸੱਚ ਕਰਕੇ ਜਾਣਿਓ ਭਲਿਓ, ਉਹਨਾਂ ਨੂੰ ਅਜੇ ਜ਼ਿੰਦਗੀ ਦੇ ਵਿੱਚ ਸਮਝ ਨਹੀਂ ਆਈ। ਜਦੋਂ ਉਹਨਾਂ ਨੂੰ ਸਮਝ ਆ ਗਈ ਨਾ, ਫਿਰ ਪਾਤਸ਼ਾਹ ਅੱਗੇ ਬਖਸ਼ਿਸ਼ ਕਰਦੇ ਨੇ ਕਿ ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਉਸ ਮਾਲਕ ਨੇ ਇਹ ਲੋਕ ਤੇ ਪਰਲੋਕ ਦੋਨੋਂ ਸੁਹੇਲੇ ਕਰ ਦਿੱਤੇ ਹਨ। ਉਸ ਮਾਲਕ ਨੇ ਉਹਨਾਂ ਸਤਸੰਗੀਆਂ ਦੇ ਐਸੀ ਅਵਸਥਾ ਬਣਾ ਦਿੱਤੀ ਹੈ, ਐਸੀ ਅਵਸਥਾ ਬਖਸ਼ ਦਿੱਤੀ ਹੈ ਕਿ ਉਹ ਹਮੇਸ਼ਾ ਆਨੰਦ ਦੇ ਵਿੱਚ ਰਹਿੰਦੇ ਹਨ। ਉਹ ਕਦੇ ਵੀ ਡੋਲਦੇ ਨਹੀਂ, ਕਿਉਂਕਿ ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੈ ਤਾਏ। ਉਸ ਪਰਮਾਤਮਾ ਨੇ ਜੀਵ ਦੇ ਆਵਾਗਮਨ ਚੱਕਰ ਤੋਂ ਬਚਾ ਲਿਆ ਹੈ। ਜਦੋਂ ਜੀਵ ਦਾ ਮਾਲਕ ਦੇ ਨਾਲ ਮਿਲਾਪ ਹੋ ਜਾਂਦਾ ਹੈ, ਫਿਰ ਉਹ ਆਪ ਹੱਥ ਦੇ ਕੇ ਰੱਖ ਲੈਂਦਾ ਹੈ ਤੇ ਉਹਨਾਂ ਦੀ ਆਪ ਰੱਖਿਆ ਕਰਦਾ ਹੈ। ਅੱਗੇ ਜਾ ਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਹੇ ਵਾਹਿਗੁਰੂ ਜੀ, ਤੇਰੇ ਅਨੇਕ ਗੁਣ ਨੇ ਤੇ ਮੇਰੀ ਜੀਭ ਇੱਕ ਹੈ, ਤੇਰੇ ਇੰਨੇ ਗੁਣ ਹਨ, ਮੈਂ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ। ਮੈਂ ਤਾਂ ਸਿਰਫ ਇੰਨਾ ਹੀ ਜਾਣਦਾ ਹਾਂ, ਜਿਸ ਨੇ ਵੀ ਪ੍ਰਮਾਤਮਾ ਦੀ ਓਟ ਆਸਰਾ ਲਿਆ ਹੈ, ਉਹਨਾਂ ਦਾ ਪਾਰ ਉਤਾਰਾ ਹੋ ਗਿਆ ਹੈ। ਅੱਗੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਫਲ ਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਗੁਰੂ ਜੀ ਕਹਿੰਦੇ ਹਨ, ਜਿਹੜਾ ਤੇਰਾ ਪਿਛਲਾ ਜੀਵਨ ਨਿਕਲ ਗਿਆ, ਜਿਵੇਂ ਦਾ ਵੀ ਤੇਰਾ ਪਿਛਲਾ ਜੀਵਨ ਬੀਤ ਗਿਆ, ਪਰ ਅੱਜ ਤੋਂ, ਅੱਜ ਦਾ ਮਤਲਬ ਤਾਂ ਕਰਕੇ ਮੈਂ ਕਹਿ ਰਿਹਾ, ਅਸੀਂ ਸੰਗਰਾਂਦ ਦੇ ਦਿਹਾੜੇ ਨੂੰ ਬਹੁਤ ਪਵਿੱਤਰ ਗਿਣਦੇ ਹਾਂ, ਪਰ ਇੱਦਾਂ ਦਾ ਕੁਛ ਹੈ ਨਹੀਂ। ਮੈਂ ਗੱਲ ਤਾਂ ਕਹਿ ਰਿਹਾ ਕਿ ਆਪਾਂ ਹਰੇਕ ਬੰਦਾ ਚਾਹੁੰਦਾ ਕਿ ਮੈਂ ਸੰਗਰਾਂਦ ਦੇ ਦਿਹਾੜੇ ਤੇ ਗੁਰਦੁਆਰੇ ਜਾਵਾਂ।
ਤੇਰਾ ਕਿਵੇਂ ਵੀ ਪਿਛਲਾ ਜੀਵਨ ਨਿਕਲ ਗਿਆ, ਜੇ ਤੂੰ ਅੱਜ ਫੱਗਣ ਦੇ ਮਹੀਨੇ 'ਚ ਵੀ ਗੁਰੂ ਨੂੰ ਨਮਸਕਾਰ ਕਰਨ ਆਇਆ ਨਾ, ਅੱਜ ਤੋਂ ਪਿਛਲੀਆਂ ਗੱਲਾਂ ਛੱਡ ਕੇ ਤੇ ਆਪਣੇ ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆ। ਫਲਗੁਨ ਨਿਤ ਸਲਾਹੀਐ, ਅੱਜ ਤੋਂ ਉਹਦੀ ਸਿਫਤ ਤੇ ਸਲਾਹ ਦੇ ਵਿੱਚ ਜੁਟਣਾ ਕਰ, ਪਰਮਾਤਮਾ ਦੀ ਯਾਦ ਦੇ ਵਿੱਚ ਬੈਠਿਆ ਕਰ ਚੌਂਕੜਾ ਮਾਰ ਕੇ। ਅੱਜ ਤੋਂ ਤਬਦੀਲੀ ਸ਼ੁਰੂ ਕਰ। ਪਰ ਇੱਕ ਗੱਲ ਇੱਥੇ ਯਾਦ ਰੱਖੀਂ, ਤੇਰੇ ਬੈਠਣ ਜਾਂ ਨਾ ਬੈਠਣ ਦੇ ਨਾਲ ਉਸ ਵਾਹਿਗੁਰੂ ਨੂੰ ਕੋਈ ਲਾਲਚ ਨਹੀਂ ਆ। ਤਿਲ ਨਾ ਤਮਾਏ, ਉਹਨੂੰ ਕੋਈ ਲਾਲਚ ਨਹੀਂ ਆ। ਉਹ ਤਾਂ ਜਿਹੋ ਜਿਹਾ ਹੈ ਉਹੋ ਜਿਹਾ ਹੀ ਰਹਿਣਾ। ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਜੇ ਤੂੰ ਅੱਜ ਤੋਂ ਪਰਮਾਤਮਾ ਦੀ ਯਾਦ ਦੇ ਵਿੱਚ ਜੁੜ ਕੇ ਬੈਠੇਗਾ, ਤੇਰੀ ਜ਼ਿੰਦਗੀ ਦੇ ਵਿੱਚ, ਤੇਰੇ ਜੀਵਨ ਦੇ ਵਿੱਚ ਤਬਦੀਲੀ ਆ ਜਾਵੇਗੀ। ਫਲਗੁਨ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਹਰ ਰੋਜ਼ ਆਪਣੀ ਜ਼ਿੰਦਗੀ 'ਚੋਂ ਸਮਾਂ ਕੱਢ ਕੇ ਗੁਰੂ ਦੀ ਯਾਦ ਦੇ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਬੈਠ ਕੇ ਇਸ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਅੱਜ ਮੇਰੀਆਂ ਇੰਨੀਆਂ ਤੁਹਾਡੇ ਚਰਨਾਂ 'ਚ ਬੇਨਤੀਆਂ ਤੇ ਮੈਂ ਉਮੀਦ ਕਰਦਾ ਤੁਸੀਂ ਇਹਨਾਂ ਵਿਚਾਰਾਂ ਨੂੰ ਪਸੰਦ ਕਰੋਗੇ ਤੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਕਰੋ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਹਾਂ। ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।